ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡੇ ਆਪਣੇ ਪੇਜ ਵਾਲੀਬਾਲ ਸ਼ੂਟਿੰਗ craze. YouTube ਤੇ ਵੀ ਨਾਲ ਵੀਰੇ ਲਾਈਵ ਚੱਲ ਰਿਹਾ। ਆਪਾਂ ਲਾਈਵ ਕਰ ਰਹੇ ਹਾਂ ਵਾਲੀਬਾਲ ਮੀਡੀਅਮ ਸ਼ੂਟਿੰਗ ਆਲ ਓਪਨ ਟੂਰਨਾਮੈਂਟ ਪਿੰਡ ਮੋਰਾਂ ਵਾਲੀ, ਫਰੀਦਕੋਟ। ਬਹੁਤ ਸੋਹਣੀ ਸਟੇਜ ਹੈ ਵੀਰੇ, ਬਹੁਤ ਸੋਹਣੇ ਕੱਪ ਬਣੇ ਆ ਮੁੰਡਿਆਂ ਨੇ। ਗਰਾਊਂਡ, ਤਿੰਨ ਗਰਾਊਂਡ ਆ, ਤਿੰਨ ਗਰਾਊਂਡ ਬਹੁਤ ਓਕੇ ਰਿਪੋਰਟ ਗਰਾਊਂਡ ਆ ਬਈ। ਹਾਂਜੀ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਤੁਹਾਡੇ ਆਪਣੇ ਪੇਜ ਤੇ। ਜਿੰਨੇ ਭਰਾ ਲਾਈਵ ਨਾਲ ਜੁੜੇ ਹੋ ਵੀਰੇ, ਸ਼ੇਅਰ ਜ਼ਰੂਰ ਕਰਿਓ ਇੱਕ ਇੱਕ, ਲਾਈਵ ਦੀ ਅਪਡੇਟ ਜ਼ਰੂਰ ਦਿਓ ਵੀਰੇ।
ਪਏ ਨਹੀਂ ਸੀ ਡਿਸਪੋਜ਼ਲ ਚਾਹ ਵਾਲੇ ਤਾਂ ਘਰੇ ਹੀ, ਗੱਡੀ 'ਚ ਨਹੀਂ ਸੀ ਰੱਖੇ ਤੜਕੇ।
ਹਾਂਜੀ, ਤਿੰਨ ਗਰਾਊਂਡ ਆ ਵੀਰੇ, ਤਿੰਨ ਗਰਾਊਂਡ ਬਿਲਕੁਲ ਓਕੇ ਰਿਪੋਰਟ ਆ ਬਈ, ਬਹੁਤ ਸੋਹਣੇ ਗਰਾਊਂਡ ਬਣੇ ਆ। ਜਿੰਨੀਆਂ ਟੀਮਾਂ ਵੀਰੇ ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ ਵੀਰੇ। ਬਾਈ ਜੀ, ਕਮੇਟੀ ਵੱਲੋਂ ਕਿਸੇ ਗੱਲ ਦੀ ਕੋਈ ਕਮੀ ਨਹੀਂ, ਐਨ ਸਿਰਾ ਗੱਲਬਾਤ ਆ। ਤਿੰਨ ਗਰਾਊਂਡ ਆ, ਤਿੰਨਾਂ ਗਰਾਊਂਡਾਂ ਦੇ ਲਾਈਟਾਂ ਤੇ ਐਨ ਸਿਰਾ ਗੱਲਬਾਤ। ਰਾਜੂ ਭਾਰਤੀ ਜੀ, ਸੈੱਟਾਂ ਦੀ ਅਪਡੇਟ ਦਵਾਂਗੇ ਵੀਰੇ। ਹਾਂਜੀ ਹਾਂਜੀ, ਸ਼ੇਅਰ ਜ਼ਰੂਰ ਕਰਿਓ ਇੱਕ ਇੱਕ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ ਬਾਈ ਜੀ। ਨਾਲ YouTube page ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਬਾਈ, ਸ਼ੇਅਰ ਕਰ ਦਿਓ ਇੱਕ ਇੱਕ। ਹਾਂਜੀ ਹਾਂਜੀ, ਹਾਂਜੀ ਹਾਂਜੀ, ਰਾਜੂ ਭਾਰਤੀ ਜੀ, ਸੈੱਟਾਂ ਦੀ ਅਪਡੇਟ ਜ਼ਰੂਰ ਦੇਵਾਂਗੇ, ਅਪਡੇਟ ਕਰਾਂਗੇ ਵੀਰੇ ਸੈੱਟਾਂ ਦੀ। ਹਾਂਜੀ ਹਾਂਜੀ, ਸ਼ੇਅਰ ਜ਼ਰੂਰ ਕਰਿਓ ਇੱਕ ਇੱਕ ਬਾਈ, YouTube page ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ, ਸ਼ੇਅਰ ਜ਼ਰੂਰ ਕਰ ਦਿਓ ਬਾਈ ਜੀ। ਸਟੇਜ ਵੀ ਐਨ ਓਕੇ ਰਿਪੋਰਟ ਸਟੇਜ ਆ ਬਾਈ ਜੀ। ਕਰਿਓ ਕਰਿਓ ਸ਼ੇਅਰ। ਬਹੁਤ ਸੋਹਣੇ ਗਰਾਊਂਡ ਬਣੇ ਭਰਾਵਾਂ ਨੇ, ਐਨ ਸਿਰਾ ਗੱਲਬਾਤ ਆ ਬਾਈ ਜੀ ਗਰਾਊਂਡਾਂ ਦੀ, ਕਿਸੇ ਗੱਲ ਦੀ ਕੋਈ ਕਮੀ ਨਹੀਂ। ਹੁਣ ਸਿਰਫ ਵੀਰੇ ਟੀਮਾਂ ਦੀ ਕਮੀ ਆ, ਜਿੰਨੀਆਂ ਟੀਮਾਂ ਵੀਰੇ ਆ ਰਹੀਆਂ ਜਲਦੀ ਤੋਂ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ ਬਾਈ, ਜੋ ਆਪਾਂ ਟੂਰਨਾਮੈਂਟ ਟਾਈਮ ਨਾਲ ਸਟਾਰਟ ਕਰ ਸਕੀਏ। ਹਾਂਜੀ ਹਾਂਜੀ ਬਾਈ, ਜੁੜੇ ਰਹੋ ਲਾਈਵ ਨਾਲ, ਕਰਾਂਗੇ ਥੋੜ੍ਹੇ ਟਾਈਮ ਬਾਅਦ ਅਪਡੇਟ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਕਰ ਦਿਓ ਕਰ ਦਿਓ ਸ਼ੇਅਰ ਬਾਈ, ਜਿੰਨੇ ਭਰਾ ਲਾਈਵ ਨਾਲ ਜੁੜੇ ਹੋ। ਕਰਦੇ ਹਾਂ ਥੋੜ੍ਹੇ ਟਾਈਮ ਬਾਅਦ ਅਪਡੇਟ।